ਕਿ ਆ ਤਰੇੜ ਜਿਹੜੀ ਸਿੱਧਾ ਉੱਪਰ ਕੰਧ ਤੱਕ ਜਾਂਦੀ ਹੈ ਤੇ ਇਹਦੇ ਬਾਲੇ ਟੁੱਟਣ ਦੀ ਅਸਾਰ ਤੇ ਨੇ। ਇਹ ਘਰ ਜੋ ਚੌਵੀ ਘੰਟੇ ਇੱਥੇ ਰਹਿਣ ਵਾਲਿਆਂ ਦੇ ਦਿਲਾਂ 'ਚ ਡਰ ਬਣਾ ਕੇ ਰੱਖਦਾ ਹੈ ਰਾਤ ਨੂੰ ਸੌਣ ਵੇਲੇ ਕਿ ਕਦੋਂ ਕੋਈ ਵੱਡਾ ਹਾਦਸਾ ਵਾਪਰ ਜਾਊਗਾ। ਜਿਹੜੀ ਮਰਜ਼ੀ ਕੰਧ ਦੇਖ ਲਓ, ਤਰੇੜਾਂ ਆਈਆਂ ਪਈਆਂ ਨੇ। ਰਾਤ ਨੂੰ ਸੌਣ ਵੇਲੇ ਡਰ ਨਹੀਂ ਲੱਗਦਾ?
ਡਰ ਤਾਂ ਲੱਗਦਾ ਜੀ, ਪਰ ਹੁਣ ਕੀ ਕਰੀਏ, ਹੁਣ ਪੈਸਾ ਨਹੀਂ ਹੈਗਾ ਕੋਲ ਜੀ। ਕਈ ਵਾਰ ਐਵੇਂ ਲੱਗਦਾ ਵੀ ਗਿਰ ਵੀ ਨਾ ਜਾਏ ਉੱਪਰ, ਮੈਨੂੰ ਜਵਾਕਾਂ ਦਾ ਫਿਕਰ ਰਹਿ ਜਾਂਦਾ ਵੀ ਕੀ ਬਣੇਗਾ ਜੇ ਗਿਰ ਗਏ।
'ਚ ਹੁੰਦਾ ਹੈ, ਪੂਰਾ ਕਮਰਾ ਤਲਾਬ ਬਣ ਜਾਂਦਾ ਹੈ ਜੇ ਹਾਲਾਤ ਦੇਖਦੇ ਹਾਂ ਅਸੀਂ। ਪੂਰਾ ਮੀਂਹ 'ਚੋਂ ਪੂਰੇ ਬੈੱਡਾਂ ਤੱਕ ਤੇ ਜਗ੍ਹਾ ਨਹੀਂ ਬਚਦੀ। ਰਾਤਾਂ ਨੂੰ ਬੈੱਡ ਬੈੱਡ ਗੋਦੀਆਂ 'ਚੋਂ ਲੈ ਲੈ ਕੇ ਜਵਾਕ ਬੈਠੀ ਹਾਂ, ਮੈਨੂੰ ਪਤਾ ਹੈ। ਘਰ ਦੀ ਵੀਡੀਓ ਵੀ ਤੇ ਭੇਜੀ ਸੀ ਵੀ ਸਾਡੇ ਘਰ ਐਵੇਂ ਅਸੀਂ ਭਾਂਡੇ ਰੱਖੇ ਹੋਏ ਬਿਸਤਰੇ 'ਤੇ, ਪਾਣੀ ਪੈ ਰਿਹਾ, ਮੀਂਹ ਪੈ ਰਿਹਾ ਬਹੁਤ ਜ਼ਿਆਦਾ।
ਉਹਨਾਂ ਕੰਧਾਂ ਚੁੰਮਤੀਆਂ ਨੇ, ਇਹੋ ਜਿਹਾ ਮਾਹੌਲ ਆ, ਬੱਚੀ ਤੁਹਾਡੀ ਬਹੁਤ ਛੋਟੀ ਹੈ, ਡਰ ਤਾਂ ਚੌਵੀ ਘੰਟੇ ਰਹਿੰਦਾ ਕਿ ਯਾਰ ਛੱਤ ਨਾ ਗਿਰ ਜੇ, ਇਹ ਜਿਹਾ ਨਾ ਕੁਛ ਹੋ ਜੇ। ਮਤਲਬ ਤੁਸੀਂ ਕਮਾਉਂਦੇ ਹੋ, ਰੋਜ਼ਗਾਰ ਕਰ ਰਹੇ ਹੋ ਤੇ ਠੀਕ ਨਹੀਂ ਹੋਇਆ?
ਮਾੜਾ ਮੋਟਾ ਹੀ ਕੰਮ ਕਰ ਸਕਦੇ, ਮੇਰੇ ਵੀ ਲੱਕ 'ਚ ਪ੍ਰੋਬਲਮ ਆ ਗਈ ਤੀ, ਤਾਂ ਕਰਕੇ ਬਹੁਤ ਤੰਗ ਆ ਜੀ।
ਕਹਿੰਦੇ ਤਾਂ ਬਹੁਤ ਕੁਛ ਹੈ, ਜਿੱਤ ਜਾਂਦੇ ਆ ਤਾਂ ਕਰਦਾ ਕੋਈ ਨਹੀਂ ਹੈ। ਵੋਟਾਂ ਲੈਣ ਟਾਈਮ ਹੀ ਆਉਂਦੇ ਆ, ਬਸ ਵੋਟਾਂ ਦੇ ਦਿਓ ਇਹਨਾਂ ਨੂੰ, ਹੋਰ ਕੁਛ ਨਹੀਂ ਹੈ।
ਤੁਹਾਡੇ ਹਸਬੈਂਡ ਨੇ ਕਿਹਾ ਕਿ ਮੈਨੂੰ ਬਹੁਤ ਦਿੱਕਤ ਹੈ, ਬੈਕ ਦੀ ਦਿੱਕਤ ਆਈ ਪਈ ਆ, ਤੁਸੀਂ ਵੀ ਨਹੀਂ ਚੱਲ ਸਕਦੇ। ਫਿਰ ਕਈ ਵਾਰ ਤਾਂ ਐਵੇਂ ਹੁੰਦਾ ਹੋਊਗਾ ਖਾਣ ਨੂੰ ਰੋਟੀ ਵੀ ਨਹੀਂ ਹੋਣੀ।
ਬਹੁਤ ਵਾਰ ਹੋਇਆ ਜੀ, ਕਦੇ ਤਾਂ ਨਮਕ ਨਾਲ ਰੋਟੀ ਖਾਈ, ਕਦੇ ਬਿਨਾਂ ਰੋਟੀ ਤੋਂ ਵੀ ਸੋਇਆ, ਬਹੁਤ ਵਾਰ ਹੋਇਆ। ਉਹਨਾਂ ਦੀ ਬੈਕ ਦੀ ਪ੍ਰੋਬਲਮ ਮੈਂ ਤੁਹਾਨੂੰ ਦੱਸਦੀ, ਉਹਨਾਂ ਨੂੰ ਆਪਰੇਸ਼ਨ ਦੱਸਿਆ ਹੈ। ਸਾਡੇ ਕੋਲ ਪੈਸੇ ਨਹੀਂ ਅਸੀਂ ਆਪਰੇਸ਼ਨ ਕਰਾ ਸਕੀਏ, ਪਰ ਉਹਨਾਂ ਨੂੰ ਦੇਖਿਆ ਨਹੀਂ ਜਾਂਦਾ ਸਾਡੇ ਤੋਂ। ਤੇ ਅੱਗੋਂ ਜੇ ਕਹਿੰਦੇ ਵੀ ਉਹਨਾਂ ਨੂੰ ਆਪਰੇਸ਼ਨ ਕਰਾਉਣ ਲਈ ਤਾਂ ਕਹਿੰਦੇ ਨਹੀਂ ਹਜੇ ਨਹੀਂ ਮੈਂ ਕਰਾ ਸਕਦਾ, ਫਿਰ ਕੌਣ ਕਮਾ ਕੇ ਦੇਗਾ ਤੁਹਾਨੂੰ, ਤੁਸੀਂ ਕੀ ਖਾਓਗੇ? ਇਹ ਚਿੰਤਾ ਰਹਿੰਦੀ ਉਹਨਾਂ ਨੂੰ ਆਪਣੀ।
Punjabi lok channel ਦੇਖ ਰਹੇ ਹੋ ਤੁਸੀਂ ਤੇ ਮੈਂ ਹਿਮਾਂਸ਼ੂ ਮੜਕਨ ਇਸ ਟਾਈਮ ਤੇ ਪਟਿਆਲਾ ਦੇ ਬਹਾਦਰਗੜ੍ਹ 'ਚ ਮੌਜੂਦ ਹਾਂ। ਹਰ ਕਿਸੇ ਦਾ ਸੁਪਨਾ ਹੁੰਦਾ ਕਿ ਉਹਦੇ ਜਿਹੜੀ ਸਿਰ ਤੇ ਛੱਤ ਹੈ ਪੱਕੀ ਹੋਵੇ, ਘਰ 'ਚ ਖੁਸ਼ੀਆਂ ਹੋਣ, ਚਹਿਚਹਾਟ ਹੋਵੇ ਤੇ ਉਹ ਬੇਫਿਕਰ ਤੋਂ ਆਪਣੇ ਕੰਮ ਕਰ ਪਾਵੇ ਤੇ ਰੋਜ਼ਗਾਰ ਕਮਾ ਪਾਵੇ। ਪਰ ਇਸ ਟਾਈਮ ਤੇ ਜਿਸ ਘਰ ਦੇ ਵਿੱਚ ਮੌਜੂਦ ਹਾਂ ਉਹਦੇ ਹਾਲਾਤ ਰੂਹ ਕੰਬਾਉਣ ਵਾਲੇ ਨੇ। ਸੋ ਤਸਵੀਰਾਂ ਪਹਿਲਾਂ ਮੈਂ ਬਿਆਨ ਕਰ ਦਿੰਦਾ ਇੱਕ ਵਾਰ ਜ਼ਰੂਰ। ਸੋ ਪਹੁੰਚਿਆ ਬਹਾਦਰਗੜ੍ਹ ਦੇ ਵਿੱਚ ਜਿੱਥੇ ਘਰ ਦੇ ਹਾਲਾਤ ਨੇ, ਕੰਧਾਂ ਤੇ ਤਰੇੜਾਂ ਤੇ ਹਾਲਾਤ ਬੇਹੱਦ ਹੀ ਖਸਤਾ ਨੇ। ਦੇਖ ਸਕਦੇ ਹੋ ਕਿ ਆ ਤਰੇੜ ਜਿਹੜੀ ਸਿੱਧਾ ਉੱਪਰ ਕੰਧ ਤੱਕ ਜਾਂਦੀ ਹੈ ਤੇ ਇਹਦੇ ਬਾਲੇ ਟੁੱਟਣ ਦੀ ਅਸਾਰ ਤੇ ਨੇ।
ਇਹ ਘਰ ਜੋ ਚੌਵੀ ਘੰਟੇ ਇੱਥੇ ਰਹਿਣ ਵਾਲਿਆਂ ਦੇ ਦਿਲਾਂ 'ਚ ਡਰ ਬਣਾ ਕੇ ਰੱਖਦਾ ਹੈ ਰਾਤ ਨੂੰ ਸੌਣ ਵੇਲੇ ਕਿ ਕਦੋਂ ਕੋਈ ਵੱਡਾ ਹਾਦਸਾ ਵਾਪਰ ਜਾਊਗਾ। ਹਾਲਾਤ ਇਹ ਨੇ ਕਿ ਸੌਣ ਵੇਲੇ ਇਹਨਾਂ ਨੂੰ ਐ ਹੁੰਦਾ ਹੈ ਕਿ ਕੱਲ੍ਹ ਨੂੰ ਦਿਨ ਚੜ੍ਹੇ ਜਾਂ ਨਾ ਚੜ੍ਹੇ, ਡਰ। ਉਸ ਤੋਂ ਬਾਅਦ ਬਿਮਾਰੀਆਂ, ਬਿਮਾਰੀਆਂ ਨਾਲ ਜੂਝ ਰਹੇ ਨੇ ਇਹਨਾਂ ਦੇ ਪਰਿਵਾਰ ਮੈਂਬਰ। ਬਹੁਤ ਵੱਡੀਆਂ ਵੱਡੀਆਂ ਬਿਮਾਰੀਆਂ ਨੇ। ਉੱਤੋਂ ਘਰ ਦੀ ਛੱਤ ਦਾ ਡਰ ਕਿ ਕਦੋਂ ਟੁੱਟ ਕੇ ਗਿਰ ਜੇ, ਕੁਛ ਨਹੀਂ ਪਤਾ। ਵੱਡੀਆਂ ਜ਼ਿੰਮੇਵਾਰੀਆਂ ਤੇ ਪਹੁੰਚ ਚੁੱਕੇ ਹਾਂ, ਪਰਿਵਾਰ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ?
ਲਖਵਿੰਦਰ।
ਲਖਵਿੰਦਰ ਜੀ, ਘਰ ਦੇ ਹਾਲਾਤ ਇਹੋ ਜਿਹੇ ਖਸਤਾ ਹੋਏ ਪਏ ਨੇ, ਕਿੰਨੇ ਟਾਈਮ ਤੋਂ ਦੇਖ ਦੇਖ ਸਕਦੇ ਹੋ, ਜਿਹੜੀ ਮਰਜ਼ੀ ਕੰਧ ਦੇਖ ਲਓ, ਤਰੇੜਾਂ ਆਈਆਂ ਪਈਆਂ ਨੇ। ਰਾਤ ਨੂੰ ਸੌਣ ਵੇਲੇ ਡਰ ਨਹੀਂ ਲੱਗਦਾ?
ਡਰ ਤਾਂ ਲੱਗਦਾ ਜੀ, ਪਰ ਹੁਣ ਕੀ ਕਰੀਏ, ਹੁਣ ਪੈਸਾ ਨਹੀਂ ਹੈਗਾ ਕੋਲ ਜੀ। ਕਈ ਵਾਰ ਐਵੇਂ ਲੱਗਦਾ ਵੀ ਗਿਰ ਵੀ ਨਾ ਜਾਏ ਉੱਪਰ, ਮੈਨੂੰ ਜਵਾਕਾਂ ਦਾ ਫਿਕਰ ਰਹਿ ਜਾਂਦਾ ਵੀ ਕੀ ਬਣੇਗਾ ਜੀ ਗਿਰ ਗਿਆ।
ਨਹੀਂ, ਮਤਲਬ ਤੁਸੀਂ ਕਮਾਉਂਦੇ ਹੋ, ਰੋਜ਼ਗਾਰ ਕਰ ਰਹੇ ਹੋ ਤੇ ਠੀਕ ਨਹੀਂ ਹੋਇਆ?
ਮਾੜਾ ਮੋਟਾ ਹੀ ਕੰਮ ਕਰ ਸਕਦੇ, ਮੇਰੇ ਵੀ ਲੱਕ 'ਚ ਪ੍ਰੋਬਲਮ ਆ ਗਈ ਤੀ, ਤਾਂ ਕਰਕੇ ਬਹੁਤ ਤੰਗ ਆ ਜੀ।
ਤੇ ਬੱਚੀਆਂ ਨੇ ਦੋ ਤੁਹਾਡੀਆਂ, ਜਿੰਨ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਆਈਆਂ ਪਈਆਂ ਤੁਹਾਡੇ ਸਿਰ ਤੇ, ਤੇ ਅੱਗੇ ਤੁਹਾਡੀ ਪਤਨੀ ਵੀ ਬਿਮਾਰ ਚੱਲ ਰਹੀ ਹੈ, ਗੁਜ਼ਾਰਾ ਹੋ ਜਾਂਦਾ?
ਨਹੀਂ, ਬਹੁਤ ਔਖਾ ਹੋ ਰਿਹਾ ਜੀ, ਬਸ ਚੱਲੀ ਜਾ ਰਿਹਾ ਰੋਟੀ ਪਾਣੀ ਮੁਸ਼ਕਿਲ ਨਾਲ।
ਮਤਲਬ ਇੰਨਾ ਔਖਾ ਹੋਇਆ ਪਿਆ?
ਬਹੁਤ ਔਖਾ ਹੋਇਆ ਪਿਆ ਜੀ ਬਸ।
ਪਿੰਡ ਦੇ ਸਰਪੰਚ ਜਿਵੇਂ ਹੁੰਦੇ ਨੇ ਜਾਂ ਫਿਰ ਹੋਰ ਕਮੇਟੀ ਮੈਂਬਰ ਹੁੰਦੇ ਨੇ, ਉਹ ਰਲ ਮਿਲ ਕੇ ਮਦਦ ਕਰ ਦਿੰਦੇ ਨੇ ਇਹੋ ਜਿਹੇ ਘਰ ਦੀ ਕਿ ਚਲੋ ਘਰ ਹੀ ਪਵਾਉਣਾ, ਫਿਰ ਕਿਆ ਹੁੰਦਾ, ਇੰਨੇ ਇਨਫਲੂਐਂਸਰ ਨੇ, ਇੰਨੇ ਲੋਕ ਨੇ, ਕਿਸੇ ਨੇ ਮਦਦ ਨਹੀਂ ਕਰੀ?
ਨਹੀਂ, ਬਹੁਤ ਜਣਿਆਂ ਨੂੰ ਕਿਹਾ, ਕਿਸੇ ਨੇ ਕੋਈ ਮਦਦ ਨਹੀਂ ਕਰੀ।
ਕੋਈ ਪੱਲਾ ਨਹੀਂ ਫੜਾਉਂਦਾ?
ਨਾ ਜੀ।
ਸੋ ਬਿਲਕੁਲ ਉਹਨਾਂ ਦੀ ਪਤਨੀ ਵੀ ਸਾਡੇ ਨਾਲ ਮੌਜੂਦ ਨੇ, ਗੱਲ ਕਰਦੇ ਹਾਂ। ਕੀ ਨਾਮ ਹੈ ਜੀ?
ਸੁਖਵਿੰਦਰ ਕੌਰ।
ਸੁਖਵਿੰਦਰ ਜੀ, ਘਰ ਦੀਆਂ ਛੱਤਾਂ ਕਿਵੇਂ ਦੀਆਂ ਨੇ? ਦੇਖੋ, ਮਤਲਬ ਦੇਖ ਕੇ ਹੈਰਾਨੀ ਹੋ ਰਹੀ ਹੈ।
ਹਮੇਸ਼ਾ ਦੇਖੋ ਜੀ, ਹੁਣ ਕੀ ਕਹਿ ਸਕਦੇ ਹਾਂ, ਤੁਸੀਂ ਆਪ ਵੀ ਦੇਖ ਰਹੇ ਹੋ ਸਾਡੇ ਘਰ ਦੀ ਹਾਲਤ ਇੰਨੀ ਬੁਰੀ ਹੈ ਕਿ ਸਾਨੂੰ ਹਰ ਵੇਲੇ ਡਾਈ ਹਰ ਵੇਲੇ ਡਰ 'ਚ ਰਹਿੰਦੇ ਹਾਂ ਕਿ ਇਹ ਛੱਤ ਗਿਰ ਨਾ ਜਾਏ ਜਾਂ ਕੰਧ ਨਾ ਗਿਰ ਜਾਏ ਕੋਈ। ਸਾਨੂੰ ਅਸੀਂ ਨਾ ਬਸ ਕੁਛ ਕਹਿ ਨਹੀਂ ਸਕਦੇ। ਹਮੇਸ਼ਾ ਮੇਰੀ ਧੀਆਂ ਦੀ ਫਿਕਰ ਲੱਗੀ ਰਹਿੰਦੀ ਹੈ ਵੀ ਇਹਨਾਂ ਨੂੰ ਕੁਛ ਨਾ ਹੋ ਜੇ, ਮਹਾਰਾਜ ਜੀ ਇਹਨਾਂ ਨੂੰ ਸਹੀ ਰੱਖਣ, ਮੇਰੇ ਘਰ ਦੀ ਛੱਤ ਪੱਕੀ ਹੋਵੇ। ਮੇਰੇ ਬਸ ਇਹੀ ਦਿਲ 'ਚ ਇੱਕ ਇੱਛਾ ਰਹਿੰਦੀ ਹੈ ਵੀ ਮੇਰੇ ਘਰ ਦੀ ਜਿਹੜੀ ਛੱਤ ਉਹ ਪੱਕੀ ਹੋਏ।
ਨਹੀਂ, ਮਤਲਬ ਹੁਣ ਤਾਂ ਇਹੋ ਜਿਹੇ ਹਾਲਾਤ ਨੇ, ਜੇ ਰੱਬ ਨਾ ਕਰੇ ਮੀਂਹ ਪੈ ਜੇ ਤਾਂ ਕੰਧ ਹੀ ਚੋਣ ਲੱਗ ਜੇਗੀ ਇਹ ਤਾਂ ਸਾਰੀ।
ਇਹ ਤਾਂ ਪੂਰਾ ਕਮਰਾ ਚੋਂਦਾ ਹੈ, ਪੂਰਾ ਕਮਰਾ ਤਲਾਬ ਬਣ ਜਾਂਦਾ ਹੈ ਜੇ ਹਾਲਾਤ ਦੇਖਦੇ ਹਾਂ ਅਸੀਂ। ਪੂਰਾ ਮੀਂਹ 'ਚੋਂ ਪੂਰੇ ਬੈੱਡਾਂ ਤੱਕ ਤੇ ਜਗ੍ਹਾ ਨਹੀਂ ਬਚਦੀ, ਰਾਤਾਂ ਨੂੰ ਬੈਠ ਬੈਠ ਗੋਦੀਆਂ 'ਚੋਂ ਲੈ ਲੈ ਕੇ ਜਵਾਕ ਬੈਠੀ ਹਾਂ, ਮੈਨੂੰ ਪਤਾ ਏ। ਬੱਚੇ ਸੌਣ ਲਈ ਵੀ, ਸਵੇਰੇ ਸਕੂਲ ਵੀ ਜਾਣਾ ਹੁੰਦਾ, ਪਰ ਮੀਂਹ ਦੇ ਹਾਲਾਤਾਂ 'ਚ ਕੀ ਕਰ ਸਕਦੇ ਅਸੀਂ।
ਮਤਲਬ ਜਿਹੜੇ ਹਿਸਾਬ ਨਾਲ ਕੰਧਾਂ ਚੋਂਦੀਆਂ ਨੇ, ਇਹੋ ਜਿਹਾ ਮਾਹੌਲ ਆ, ਬੱਚੀ ਤੁਹਾਡੀ ਬਹੁਤ ਛੋਟੀ ਹੈ, ਡਰ ਤਾਂ ਚੌਵੀ ਘੰਟੇ ਰਹਿੰਦਾ ਕਿ ਯਾਰ ਛੱਤ ਨਾ ਗਿਰ ਜੇ, ਇਹ ਜਿਹਾ ਨਾ ਕੁਛ ਹੋ ਜੇ। ਫਿਰ ਕਿਉਂ ਨਹੀਂ ਲੋਕ ਮਦਦ ਕਰਦੇ? ਲੋਕ ਪੰਜਾਬੀ ਤਾਂ ਕਹਿੰਦੇ ਹਰ ਕਿਸੇ ਦੀ ਮਦਦ ਕਰਨ ਨੂੰ ਪਹਿਲਾਂ ਨੇ।
ਪਤਾ ਨਹੀਂ ਕੋਈ ਸਾਡੀ ਸਾਡੀ ਕਿਸੇ ਨੇ ਨਹੀਂ ਸੁਣੀ। ਅਸੀਂ ਬਹੁਤ ਜਣਿਆਂ ਨੂੰ ਕਿਹਾ ਵੀ ਆ, ਇੱਥੇ ਆਵਾਸ ਯੋਜਨਾ ਦੇ ਫਾਰਮ ਭਰੇ, ਉਹ ਉੱਥੇ ਵੀ ਸਾਡੀ ਕੋਈ ਉਹ ਨਹੀਂ ਹੋਈ। ਕਿੰਨੀ ਵਾਰ ਫਾਰਮ ਕਹਿ ਦਿੰਦੇ ਆ ਭਰ ਦਿਉ, ਇਹ ਕਰ ਲਓ, ਸਭ ਕੁਝ ਕੀਤਾ ਹੈ, ਪਰ ਇਹ ਸਾਡੀ ਕਿਤੇ ਨਹੀਂ ਸੁਣੀ ਗਈ।
ਨਹੀਂ, ਹ- ਕਹਿੰਦੇ ਨੇ ਕਿ ਜਿਵੇਂ ਨਵੀਆਂ ਨਵੀਆਂ ਸਕੀਮਾਂ ਕੱਢ ਦਿੰਦੇ ਨੇ, ਜਦੋਂ ਵੋਟਾਂ ਲੈਣ ਆਉਂਦੇ ਨੇ ਕਹਿੰਦੇ ਨੇ ਸੜਕਾਂ ਪੱਕੀਆਂ ਕਰਾ ਦਾਂਗੇ, ਆਹ ਕਰਾ ਦਾਂਗੇ, ਫਿਰ ਵਾਅਦੇ ਕਿਉਂ ਨਹੀਂ ਪੂਰੇ?
ਪਤਾ ਨਹੀਂ ਉਹ ਉਹਨਾਂ ਨੂੰ ਪਤਾ, ਹੁਣ ਕਹਿੰਦੇ ਤਾਂ ਬਹੁਤ ਕੁਛ ਹੈ, ਜਿੱਤ ਜਾਂਦੇ ਆ ਤਾਂ ਕਰਦਾ ਕੋਈ ਨਹੀਂ ਹੈ। ਵੋਟਾਂ ਲੈਣ ਟਾਈਮ ਹੀ ਆਉਂਦੇ ਆ, ਬਸ ਵੋਟਾਂ ਦੇ ਦਿਓ ਇਹਨਾਂ ਨੂੰ, ਹੋਰ ਕੁਛ ਨਹੀਂ ਹੈ।
ਹੁਣ ਬੱਚੀਆਂ ਤੁਹਾਡੀਆਂ ਦੋ ਨੇ, ਇੱਕ ਬਿਲਕੁਲ ਛੋਟੀ ਹੈ, ਪੜ੍ਹ ਰਹੀ ਹੈ ਕੋਈ?
ਹਾਂਜੀ, ਮੇਰੀ ਇੱਕ ਬੜੀ ਕੁੜੀ ਹੈ, ਗਿਆਰਾਂ ਸਾਲ ਦੀ ਹੈ, ਉਹ ਪੜ੍ਹ ਰਹੀ ਹੈ, ਛੇਵੀਂ ਕਲਾਸ 'ਚ ਪੜ੍ਹਦੀ ਹੈ। ਉਹ ਹਰ ਵੇਲੇ ਉਹ ਇੰਨੀ ਛੋਟੀ ਉਮਰ 'ਚ ਹੁਣੀ ਤੋਂ ਹੀ ਇੰਨੀ ਟੈਨਸ਼ਨ 'ਚ ਰਹਿੰਦੀ ਹੈ ਕਿ ਮੈਂ ਪੜ੍ਹ ਲਿਖ ਕੇ ਕੁਛ ਬਣਨਾ ਹੈ, ਵੀ ਮੇਰੇ ਮੰਮੀ ਪਾਪਾ ਦੇ ਹਾਲਾਤ ਸੁਧਾਰਨੇ ਆ। ਉਹ ਸਾਨੂੰ ਨਹੀਂ ਦੇਖ ਸਕਦੀ ਤਕਲੀਫ 'ਚ ਜਮਾਂ ਵੀ। ਹੁਣੀ ਤੋਂ ਮੈਂ ਉਹਨੂੰ ਇੰਨਾ ਕਹਿੰਦੀ ਵੀ ਤੂੰ ਟੈਨਸ਼ਨ ਨਾ ਲੈ, ਪਰ ਉਹ ਸਮਝਦੀ ਨਹੀਂ ਹੈਗੀ। ਉਹ ਕਹਿੰਦੀ ਵੀ ਮੈਨੂੰ ਪਤਾ ਹੈ, ਉਹਦੇ ਅੱਗੇ ਅਸੀਂ ਰੋ ਵੀ ਨਹੀਂ ਸਕਦੇ। ਉਹ ਪਹਿਲਾਂ ਰੋ ਪੈਂਦੀ ਹੈ ਸਾਡੇ ਤੋਂ, ਸਾਡਾ ਦੁੱਖ ਉਹ ਤੋਂ ਦੇਖਿਆ ਨਹੀਂ ਜਾਂਦਾ ਹੈ।
ਨਹੀਂ, ਬੱਚੀਆਂ ਇੰਨੀਆਂ ਛੋਟੀਆਂ ਨੇ, ਅੱਗੇ ਇਹਨਾਂ ਦੀ ਜ਼ਿੰਮੇਵਾਰੀ ਹੋਊਗੀ। ਤੁਸੀਂ ਵੀ ਕਹਿੰਦੇ ਸ਼ੂਗਰ ਦੇ ਮਰੀਜ਼?
ਹਾਂਜੀ, ਮੈਨੂੰ ਸ਼ੂਗਰ ਰਹਿੰਦੀ ਆ। ਮੇ- ਮੈਨੂੰ ਇਹ ਚਾਰ ਸਾਲ ਹੋ ਗਏ ਸ਼ੂਗਰ ਨਾਲ ਹੁੰਦੇ। ਹੁਣ ਪਤਾ ਨਹੀਂ ਕਿ ਇਹ ਕਹਿੰਦੇ ਕਿ ਟੈਨਸ਼ਨ ਨਹੀਂ ਦੀ ਹੁੰਦੀ ਹੈ। ਮੇਰੀ ਕੋਈ ਇੰਨੀ ਉਮਰ ਵੀ ਨਹੀਂ ਸੀ ਜਦੋਂ ਮੈਨੂੰ ਸ਼ੂਗਰ ਹੋਈ ਹੈ, ਅਤੇ ਮਤਲਬ ਹੁਣ ਮੈਨੂੰ ਟੈਨਸ਼ਨ ਤਾਂ ਇੱਕੇ ਰਹਿੰਦੀ ਹੈ ਘਰ ਦੀ। ਇਹਨਾਂ ਨੂੰ ਦੇਖਦੀ ਹਾਂ, ਇਹਨਾਂ ਤੋਂ ਵੀ ਇੰਨਾ ਕੰਮ ਨਹੀਂ ਹੁੰਦਾ, ਅਤੇ ਹਮੇਸ਼ਾ ਹੀ ਟੈਨਸ਼ਨ ਰਹਿੰਦੀ ਵੀ ਸਾਡਾ ਘਰ ਨਾ ਗਿਰ ਜੇ, ਕੰਧ ਨਾ ਗਿਰ ਜੇ, ਕੋਈ ਕੋਈ ਨਹੀਂ ਸਾਡੇ ਨਾਲ ਖੜ੍ਹੇਗਾ। ਸਾਨੂੰ ਪਤਾ ਅਸੀਂ ਬਹੁਤ ਔਖੇ ਹੋਏ ਪਏ ਹਾਂ ਹੁਣ।
ਨਹੀਂ, ਜਿਵੇਂ ਉਹਨਾਂ ਨੇ ਕਿਹਾ, ਤੁਹਾਡੇ ਹਸਬੈਂਡ ਨੇ ਕਿਹਾ ਕਿ ਮੈਨੂੰ ਬਹੁਤ ਦਿੱਕਤ ਹੈ, ਬੈਕ ਦੀ ਦਿੱਕਤ ਆਈ ਪਈ ਆ, ਤੁਸੀਂ ਵੀ ਨਹੀਂ ਚੱਲ ਸਕਦੇ, ਫਿਰ ਕਈ ਵਾਰ ਤਾਂ ਐਵੇਂ ਹੁੰਦਾ ਹੋਊਗਾ ਖਾਣ ਨੂੰ ਰੋਟੀ ਵੀ ਨਹੀਂ ਹੋਣੀ।
ਬਹੁਤ ਵਾਰ ਹੋਇਆ ਜੀ, ਕਦੇ ਤਾਂ ਨਮਕ ਨਾਲ ਰੋਟੀ ਖਾਈ, ਕਦੇ ਬਿਨਾਂ ਰੋਟੀ ਤੋਂ ਵੀ ਸੋਇਆ, ਬਹੁਤ ਵਾਰ ਹੋਇਆ। ਉਹਨਾਂ ਦੀ ਬੈਕ ਦੀ ਪ੍ਰੋਬਲਮ ਮੈਂ ਤੁਹਾਨੂੰ ਦੱਸਦੀ, ਉਹਨਾਂ ਨੂੰ ਆਪਰੇਸ਼ਨ ਦੱਸਿਆ ਹੈ। ਸਾਡੇ ਕੋਲ ਪੈਸੇ ਨਹੀਂ ਅਸੀਂ ਆਪਰੇਸ਼ਨ ਕਰਾ ਸਕੀਏ, ਪਰ ਉਹਨਾਂ ਨੂੰ ਦੇਖਿਆ ਨਹੀਂ ਜਾਂਦਾ ਸਾਡੇ ਤੋਂ। ਅਤੇ ਅੱਗੋਂ ਜੇ ਕਹਿੰਦੇ ਵੀ ਉਹਨਾਂ ਨੂੰ ਆਪਰੇਸ਼ਨ ਕਰਾਉਣ ਲਈ ਤਾਂ ਕਹਿੰਦੇ ਨਹੀਂ ਹਜੇ ਨਹੀਂ ਮੈਂ ਕਰਾ ਸਕਦਾ, ਫਿਰ ਕੌਣ ਕਮਾ ਕੇ ਦੇਗਾ ਤੁਹਾਨੂੰ, ਤੁਸੀਂ ਕੀ ਖਾਓਗੇ? ਇਹ ਚਿੰਤਾ ਰਹਿੰਦੀ ਉਹਨਾਂ ਨੂੰ ਆਪਣੀ।
ਭੈਣੇ ਰੋ ਨਾ, ਸਭ ਠੀਕ ਹੋ ਜੂ, ਉਸ ਪਰਮਾਤਮਾ ਨੇ ਸਭ ਠੀਕ ਕਰ ਦੇਣਾ। ਗੱਲ ਗੱਲ ਸ- ਮੈਨ- ਮੈਨੂੰ ਇਹ ਵੀ ਦੱਸੋ ਕਿ ਜਿਵੇਂ ਇੰਨੇ ਹਾਲਾਤ ਮਾੜੇ ਨੇ, ਅ, ਜਿਵੇਂ ਕੋਈ ਸਰਪੰਚ ਹੋ ਗਿਆ, ਐਮ ਐਲ ਏ ਹੋ ਗਿਆ, ਕੋਈ ਵੀ ਨਹੀਂ ਆਇਆ ਕਿਸੇ ਕੋਲ? ਤੁਸੀਂ ਪਹੁੰਚ ਕਰੀ ਆਪ?
ਜੀ, ਜਿਨ੍ਹਾਂ ਨੇ ਸਾਨੂੰ ਕਈਆਂ ਨੇ ਦੱਸਿਆ ਵੀ ਐਵੇਂ ਫਾਰਮ ਭਰਿਆ, ਉਹ ਫ ਉੱਥੇ ਜਾਓ, ਪਟਿਆਲੇ ਜਾਓ, ਕਿਤੇ ਜਾਓ। ਅਸੀਂ ਸਾਰੇ ਕਿਤੇ ਗਏ, ਅਸੀਂ ਸਭ ਕੁਝ ਕੀਤਾ ਹੈ, ਪਰ ਕੋਈ ਫਾਇਦਾ ਨਹੀਂ ਹੋਇਆ ਸਾਨੂੰ। ਜਿਨ੍ਹਾਂ ਨੇ ਜਿੱਥੇ ਕਿਹਾ ਸੀ ਉੱਥੇ ਗਏ, ਪਰ ਕਿਸੇ ਨੇ ਸਾਡੀ ਕੋਈ ਮਦਦ ਨਹੀਂ ਕੀਤੀ।
ਤੁਸੀਂ ਕੋਈ ਹੋਰ ਕਿਸੇ ਕ- ਜਿਵੇਂ ਹਾਂ ਮਦਦ ਕਰਦੇ ਨੇ ਹੜ੍ਹਾਂ ਦੇ ਵਿੱਚ, ਕਿੰਨੀਆਂ ਨੇ ਮਦਦ ਕਰਨ ਵਾਲੀਆਂ ਜਗ੍ਹਾਵਾਂ ਕਰਦੇ ਨੇ, ਅਲੱਗ-ਅਲੱਗ ਸੰਸਥਾਵਾਂ ਬਣੀਆਂ ਪਈਆਂ, ਐਨ ਜੀ ਓ ਬਣੀਆਂ ਪਈਆਂ ਨੇ।
ਹਾਂਜੀ, ਅਸੀਂ ਮੈਸੇਜ ਕੀਤਾ ਸੀ ਇੱਕ ਹੈਗੇ ਆ ਵੀਰ ਜੀ, ਉਹਨਾਂ ਨੂੰ ਮੈਸੇਜ ਕੀਤਾ ਸੀ। ਅਸੀਂ ਆਪਣੇ ਘਰ ਦੀ ਵੀਡੀਓ ਵੀ ਤੇ ਭੇਜੀ ਸੀ ਵੀ ਸਾਡੇ ਘਰ ਐਵੇਂ ਅਸੀਂ ਭਾਂਡੇ ਰੱਖੇ ਹੋਏ ਬਿਸਤਰੇ 'ਤੇ, ਪਾਣੀ ਪੈ ਰਿਹਾ, ਮੀਂਹ ਪੈ ਰਿਹਾ ਬਹੁਤ ਜ਼ਿਆਦਾ। ਪਰ ਮੈਨੂੰ ਨਹੀਂ ਕਹਿੰਦੀ, ਚਲੋ ਉਹ ਵੀ ਕਿਤੇ ਹੋਰ ਮਦਦ ਕਰ ਰਹੇ ਹੋਣੇ। ਰੱਬ 'ਚ ਪਤਾ ਨਹੀਂ ਉਹਨਾਂ ਦੇ ਮਨ 'ਚ ਕਦੇ ਆਊ, ਸਾਡੀ ਵੀ ਮਦਦ ਕਰਨਗੇ। ਭਰੋਸਾ ਹੈ ਉਸ ਰੱਬ ਉੱਤੇ, ਭਰੋਸਾ ਹੈ ਵੀ ਕਦੇ ਤਾਂ ਕੋਈ ਸਾਡੀ ਸੁਣੂਗਾ।
ਹੁਣ ਤੁਸੀਂ ਕਿਹਾ ਤੁਸੀਂ ਬਿਮਾਰ ਚੱਲ ਰਹੇ ਹੋ, ਹਸਬੈਂਡ ਬਿਮਾਰ ਚੱਲ ਰਹੇ ਹੋ, ਅੱਗੇ ਬੱਚਿਆਂ ਦਾ ਫਿਰ ਸੋਚ ਕੇ ਤਾਂ ਬਹੁਤ ਜ਼ਿਆਦਾ ਡਰ ਲੱਗਦਾ ਹੁਣ।
ਇਹੀ ਡਰ ਲੱਗਦਾ ਹਮੇਸ਼ਾ ਹੀ ਰਹਿੰਦਾ ਮੇਰੇ ਕੋਲ। ਦੇਖੋ, ਮੇਰੀਆਂ ਦੋ ਧੀਆਂ ਹੈ, ਮੈਨੂੰ ਨਹੀਂ ਕਹਿੰਦੀ, ਮੈਂ ਤਾਂ ਖੁਸ਼ ਹਾਂ ਮੇਰੀ ਧੀਆਂ, ਮੈਨੂੰ ਕੋਈ ਉਹ ਨਹੀਂ, ਪਰ ਧੀਆਂ ਨੂੰ ਕਹਿੰਦੇ ਮਾਂ ਦੀ, ਬਾਪ ਦੀ, ਦੋਨਾਂ ਦੀ ਲੋੜ ਹੁੰਦੀ ਹੈ ਹਰ ਵਕਤ। ਮੈਨੂੰ ਬਸ ਇਹੀ ਡਰ ਰਹਿੰਦਾ ਮੈਨੂੰ ਨਾ ਕੁਛ ਹੋ ਜਾਏ ਜਾਂ ਇਹਨਾਂ ਨੂੰ ਨਾ ਕੁਛ ਹੋ ਜਾਏ। ਅਸੀਂ ਤਾਂ ਨਹੀਂ ਨਾ ਮੇਰੇ ਇੰਨਾ ਹੈਗੀ ਵੀ ਮੈਂ ਕਮਾ ਕੇ ਦੇ ਸਕਾਂ ਜਾਂ ਕੁਛ ਕਰ ਸਕਾਂ। ਮੇਰੇ 'ਚ, ਮੈਂ ਸਹੀ ਦੱਸਾਂ, ਮੇਰੇ 'ਚ ਇੰਨੀ ਜਾਨ ਪ੍ਰਾਣ ਨਹੀਂ ਹੈਗੀ। ਮੈਂ ਬਸ ਇੱਕ ਬੈਠੀ ਹਾਂ ਮੰਜੇ 'ਤੇ ਲੱਗੀ ਪਈ ਹਾਂ। ਮੇਰੀ ਕੁੜੀ ਹੈ, ਤੁਸੀਂ ਦੇਖਿਆ, ਉਹ ਆਹੀ ਆਏਗੀ ਸਕੂਲ 'ਚ, ਉਹੀ ਕੰਮ ਕਰਦੀ ਹੈ ਘਰ ਦੇ ਆ ਕੇ। ਮੇਰੇ ਤੋਂ ਕੁਛ ਹੁੰਦਾ ਵੀ ਨਹੀਂ ਹੈ।
ਧੰਨਵਾਦ। ਸੋ ਬਿਲਕੁਲ ਪਰਿਵਾਰ ਦੇ ਜਿਹੜੇ ਹਾਲਾਤ ਨੇ ਉਹ ਦਰਦ ਬਿਆਨ ਕਰ ਚੁੱਕੇ ਨੇ। ਸੋ ਘਰ ਵੀ ਦਿਖਾਤਾ ਤੁਹਾਨੂੰ, ਆਹ ਸਾਹਮਣੇ ਬਾਥਰੂਮ ਬਣਿਆ ਪਿਆ, ਆ ਬਾਥਰੂਮ ਹੈ, ਉੱਪਰ ਬਿਜਲੀ ਦੀਆਂ ਤਾਰਾਂ ਨੇ, ਜੇ ਰੱਬ ਨਾ ਕਰੇ ਕੋਈ ਉਨੀ ਇੱਕੀ ਹੁੰਦੀ ਆ ਤਾਂ ਹਾਦਸਾ ਵਾਪਰ ਸਕਦਾ। ਘਰ ਦੇ ਹਾਲਾਤ ਖਸਤਾ ਨੇ, ਤਾਂ ਰੂਹ ਝੰਜੋੜ ਦਿੰਦੀ ਹੈ ਸਾਰਾ ਕੁਛ ਕਿ ਕਿੱਥੇ ਸਾਡਾ ਪੰਜਾਬ। ਕਹਿੰਦੇ ਸੀ ਮਦਦ ਕਰਦਾ ਸਭ ਦੀ। ਸੋ ਜੇ ਕਿਸੇ ਤੱਕ ਇਹ ਵੀਡੀਓ ਜਾਂਦੀ ਹੈ ਤਾਂ ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਮਦਦ ਕਰੋ, ਕਿਉਂਕਿ ਹਾਲਾਤ ਬਹੁਤ ਖਸਤਾ ਨੇ, ਕਦੋਂ ਤਰੇੜ ਪੈ ਜੂ, ਕਦੋਂ ਹਾਦਸਾ ਵਾਪਰਦੇ ਕੁਛ ਨਹੀਂ ਪਤਾ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ punjabi lok ਦੇ ਨਾਲ।